ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਸ਼ਾਮ ਦੇ ਸਮੇਂ ਵਿੱਚ ਆਪਾਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਅੱਜ ਦੇ ਦਿਨ ਦੀ ਕਿਰਪਾ ਦੇ ਲਈ ਪਰਮੇਸ਼ਰ ਜੀ ਦਾ ਧੰਨਵਾਦ ਕਰਦੇ ਹੋਏ ਪ੍ਰਾਰਥਨਾ ਕਰੀਏ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਪਿਤਾ ਪਰਮੇਸ਼ਰ। ਪ੍ਰਭੂ ਯਿਸੂ ਮਸੀਹ ਨਾਸਰੀ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਮੇਰੇ ਪ੍ਰਭੂ ਜੀ ਅੱਜ ਦੇ ਇਸ ਦਿਨ ਦੀ ਕਿਰਪਾ ਦੇ ਲਈ। ਮੇਰੇ ਪਿਤਾ ਪਰਮੇਸ਼ਰ, ਦਿਨ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ ਜੀ, ਸਾਡੇ ਆਉਣ ਜਾਣ ਵਿੱਚ ਸਾਡੀ ਮਦਦ ਤੇ ਸਹਾਇਤਾ ਕੀਤੀ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ। ਤੁਹਾਡੇ ਪਵਿੱਤਰ ਸਵਰਗਦੂਤਾਂ ਨੇ ਸਾਡੀ ਰਾਖੀ ਕੀਤੀ ਮੇਰੇ ਪਿਤਾ ਪਰਮੇਸ਼ਰ, ਸਾਡੇ ਰਾਸਤੇ ਨੂੰ ਸਿੱਧਾ ਕੀਤਾ ਮੇਰੇ ਪ੍ਰਭੂ ਜੀ, ਸਾਰੀਆਂ ਉਲਝਣਾਂ, ਪਰੇਸ਼ਾਨੀਆਂ, ਮੁਸ਼ਕਿਲਾਂ, ਬਿਮਾਰੀਆਂ ਤੋਂ ਸਾਨੂੰ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਅਸੀਂ ਸ਼ਾਮ ਦੇ ਸਮੇਂ ਵਿੱਚ ਤੁਹਾਡੀ ਹਜ਼ੂਰੀ ਵਿੱਚ ਇਕੱਠੇ ਹੁੰਦੇ ਹਾਂ ਮੇਰੇ ਪਿਤਾ, ਤੁਹਾਡੇ ਪਾਕ ਵਚਨ ਨੂੰ ਪੜ੍ਹਨ ਔਰ ਸੁਣਨ ਦੇ ਲਈ ਜਾ ਰਹੇ ਮੇਰੇ ਪ੍ਰਭੂ ਜੀ, ਸਾਡੀ ਮਦਦ ਕਰਨਾ ਮੇਰੇ ਪਿਤਾ ਕਿ ਦਿੱਤਾ ਹੋਇਆ ਅੱਜ ਦਾ ਇਹ ਖਾਸ ਵਚਨ ਸਾਡੇ ਹਿਰਦਿਆਂ ਦੇ ਅੰਦਰ ਜਮ੍ਹਾਂ ਹੋ ਜਾਵੇ ਔਰ ਸਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ ਔਰ ਕੋਈ ਵੀ ਸ਼ੈਤਾਨ ਦੀ ਸ਼ਕਤੀ ਇਸ ਸੁੰਦਰ ਸਮੇਂ ਨੂੰ ਸਾਡੇ ਕੋਲੋਂ ਚੁਰਾ ਨਾ ਪਾਵੇ। ਅਸੀਂ ਇਹ ਮੰਗਦੇ ਹਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ, ਆਮੀਨ। ਅੱਜ ਆਪਾਂ ਪਰਮੇਸ਼ਰ ਦੇ ਵਚਨ ਚੋਂ ਜਾਣਾਂਗੇ ਜ਼ਬੂਰ ਪਚਵੰਜਾ ਉਹਦੀ ਸਤਾਰਾਂ ਔਰ ਅਠਾਰਾਂ ਨੰਬਰ ਆਇਤ ਨੂੰ। ਸ਼ਾਮ, ਸਵੇਰ ਅਤੇ ਦੁਪਹਿਰ ਨੂੰ ਮੈਂ ਸ਼ਿਕਾਇਤ ਕਰਾਂਗਾ ਅਤੇ ਮੈਂ ਹੁੰਗਾਂਗਾ ਅਤੇ ਉਹ ਮੇਰੀ ਆਵਾਜ਼ ਸੁਣੇਗਾ। ਉਹਨੇ ਮੇਰੀ ਜਾਨ ਨੂੰ ਹੱਲੇ ਵਿੱਚੋਂ ਆਸਾਨੀ ਨਾਲ ਕੱਢ ਲਿਆ ਹੈ, ਕਿਉਂ ਜੋ ਮੇਰੇ ਵਿਰੋਧੀ ਬਹੁਤ ਸਨ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ ਆ? ਸਭ ਤੋਂ ਪਹਿਲਾਂ ਅਸੀਂ ਅਠਾਰਾਂ ਨੰਬਰ ਆਇਤ ਬਾਰੇ ਗੱਲ ਕਰਾਂਗੇ। ਵਚਨ 'ਚ ਲਿਖਿਆ ਕਿ ਉਹਨੇ ਮੇਰੀ ਜਾਨ ਨੂੰ ਹੱਲੇ ਦੇ ਵਿੱਚੋਂ ਕੱਢ ਲਿਆ ਕਿਉਂਕਿ ਮੇਰੇ ਵਿਰੋਧੀ ਬਹੁਤ ਸਨ। ਹੱਲਾ ਕਹਿਣ ਦਾ ਭਾਵ ਪਤਾ ਨਹੀਂ ਐਕਚੁਅਲੀ ਉਹਨਾਂ ਦੇ ਮਤਲਬ ਦੇ ਹਿਸਾਬ ਨਾਲ ਕੀ ਹੋਵੇ, ਪਰ ਹੱਲੇ ਦਾ ਭਾਵ ਆਪਾਂ ਇਹ ਸਮਝ ਸਕਦੇ ਕਿ ਜਕੜਨ ਦੇ ਵਿੱਚੋਂ, ਬੰਧਨਾਂ ਦੇ ਵਿੱਚੋਂ ਔਰ ਗੁਲਾਮੀ ਦੇ ਵਿੱਚੋਂ ਕੱਢ ਲਿਆ ਉਸ ਪਰਮੇਸ਼ਰ ਨੇ, ਕਿਉਂਕਿ ਮੇਰੇ ਵਿਰੋਧੀ ਬਹੁਤ ਸਨ। ਔਰ ਇਹ ਸਭ ਦਾ ਸਭ ਰਿਲੇਟ ਕਰਦਾ ਸਾਡੀ ਪਿਛਲੀ ਜ਼ਿੰਦਗੀ ਦੇ ਨਾਲ। ਜਦੋਂ ਅਸੀਂ ਆਪਣੀ ਪਿਛਲੀ ਜ਼ਿੰਦਗੀ ਵਿੱਚ ਦੇਖਦੇ ਹਾਂ ਕਿ ਕਿੰਨੀਆਂ ਮੁਸ਼ਕਲਾਂ ਸੀ, ਕਿੰਨੀਆਂ ਮੁਸੀਬਤਾਂ ਸੀ, ਕਿਸ ਤਰ੍ਹਾਂ ਅਸੀਂ ਦੁਖੀ ਸੀ, ਕਿੱਦਾਂ ਅਸੀਂ ਪਰੇਸ਼ਾਨ ਸੀ, ਕਿੱਦਾਂ ਅਸੀਂ ਉਸ ਵੇਲੇ ਸੱਚੇ ਪਰਮੇਸ਼ਰ ਦੀ ਤਲਾਸ਼ ਕਰ ਰਹੇ ਸੀ, ਕਿੱਦਾਂ ਅਸੀਂ ਡਰ ਡਰ ਕੇ ਜ਼ਿੰਦਗੀ ਜਿਉਂਦੇ ਸੀ, ਕਿਸ ਤਰ੍ਹਾਂ ਅਸੀਂ ਉਦੋਂ ਧਾਗਿਆਂ ਦੇ ਅਤੇ ਸੁਆਹਾਂ ਦੇ ਸਿਰ 'ਤੇ ਜ਼ਿੰਦਗੀ ਜਿਉਂਦੇ ਸੀ, ਕਿਸ ਤਰ੍ਹਾਂ ਅਸੀਂ ਉਦੋਂ ਚਿਰਾਗਾਂ ਦੇ ਅਤੇ ਫੋਟੋਆਂ ਦੇ ਸਿਰ 'ਤੇ ਜ਼ਿੰਦਗੀ ਜਿਉਂਦੇ ਸੀ ਔਰ ਕਿੱਦਾਂ ਅਸੀਂ ਉਹਨਾਂ ਵਿੱਚ ਡਰੇ, ਸਹਿਮੇ, ਫਸੇ ਅਤੇ ਇੱਕ ਤਰੀਕੇ ਨਾਲ ਜਕੜੇ ਪਏ ਸੀਗੇ, ਕੀਲੇ ਪਏ ਸੀ ਅਸੀਂ ਉਹਨਾਂ ਜ਼ਿੰਦਗੀਆਂ ਦੇ ਵਿੱਚ, ਜਦੋਂ ਸਾਨੂੰ ਨਾ ਕੋਈ ਟਿਕਾਣਾ ਲੱਭਦਾ ਸੀ, ਉੱਤੋਂ ਸਾਨੂੰ ਡਰਾਇਆ ਜਾਂਦਾ ਸੀ ਕਿ ਜੇ ਤੁਸੀਂ ਸਾਨੂੰ ਛੱਡ ਦੋਗੇ ਤਾਂ ਤੁਹਾਡੇ 'ਤੇ ਕ੍ਰੋਧ ਆਏਗਾ। ਜਿਹੜੇ ਕੰਮ ਸਾਡਾ ਕਰਨ ਨੂੰ ਦਿਲ ਨਹੀਂ ਸੀ ਕਰਦਾ, ਉਹ ਕੰਮ ਸਾਥੋਂ ਜ਼ਬਰਦਸਤੀ ਕਰਾਏ ਜਾਂਦੇ ਸੀ। ਸਾਡੀ ਜ਼ਿੰਦਗੀ ਇੰਨੀ ਕੁ ਜ਼ਿਆਦਾ ਉਸ ਵੇਲੇ ਦੁੱਖ 'ਚ, ਦੁਵਿਧਾ 'ਚ, ਪਰੇਸ਼ਾਨੀਆਂ 'ਚ ਫਸੀ ਹੋਈ ਸੀ। ਸਾਨੂੰ ਇਹ ਲੱਗਦਾ ਸੀ ਕਿ ਸਾਡੀ ਜਾਨ ਦਾ ਹੁਣ ਇਸ ਬੰਧਨ ਵਿੱਚੋਂ ਨਿਕਲਣਾ ਔਖਾ ਆ।
ਕੋਈ ਸਾਨੂੰ ਇਸ ਬਿਪਤਾ ਚੋਂ ਕੱਢ ਹੀ ਨਹੀਂ ਸਕਦਾ। ਸਾਡੇ ਰੁਕਾਵਟਾਂ ਦੇ ਬੰਧਨ, ਸਾਡੇ ਜਕੜਨ ਬਹੁਤ ਜ਼ਿਆਦਾ ਹੋ ਗਈ ਆ, ਬਹੁਤ ਜ਼ਿਆਦਾ ਵੱਧ ਗਏ ਨੇ ਸਾਡੇ ਬੰਧਨ, ਪਰ ਹੋ ਹੀ ਨਹੀਂ ਸਕਦਾ ਕਿ ਕੋਈ ਸਾਡੀ ਜਾਨ ਦਾ ਨਿਸਤਾਰਾ ਕਰ ਸਕੇ। ਉਸ ਵੇਲੇ ਸਾਨੂੰ ਇਹ ਲੱਗਦਾ ਸੀ ਪਤਾ ਨਹੀਂ ਅਸੀਂ ਕਦੋਂ ਨਿਕਲਾਂਗੇ, ਕਦੋਂ ਨਿਕਲਾਂਗੇ ਇਸ ਜੰਜਲਾਂ ਦੇ ਵਿੱਚੋਂ, ਕਦੋਂ ਨਿਕਲਾਂਗੇ ਇਸ ਇਸ ਬੰਧਨਾਂ ਦੇ ਵਿੱਚੋਂ, ਕਦੋਂ ਇਸ ਗੁਲਾਮੀ ਚੋਂ ਅਸੀਂ ਆਜ਼ਾਦ ਹੋਵਾਂਗੇ, ਕਦੋਂ ਅਸੀਂ ਆਪਣੀ ਮਰਜ਼ੀ ਨਾਲ ਆਪਣੀ ਜ਼ਿੰਦਗੀ ਜੀਵਾਂਗੇ, ਕਦੋਂ ਸਾਡੀ ਜ਼ਿੰਦਗੀ ਨੂੰ ਇੱਕ ਪਾਸੇ ਲਾਉਣ ਵਾਲਾ ਆ ਜਾਏਗਾ, ਕਦੋਂ ਸਾਨੂੰ ਜਗ੍ਹਾ ਜਗ੍ਹਾ ਨਹੀਂ ਭਟਕਣਾ ਪਏਗਾ, ਕਦੋਂ ਸਾਡੇ ਸਿਰ ਨੂੰ ਝੁਕਾਉਣ ਵਾਲਾ ਨਹੀਂ ਪਰ ਉਠਾਉਣ ਵਾਲਾ ਸਾਨੂੰ ਮਿਲੇਗਾ। ਔਰ ਫਿਰ ਕੀ ਹੋਇਆ? ਇੱਕ ਦਿਨ ਯਹੋਵਾ ਪਰਮੇਸ਼ਰ ਸਾਨੂੰ ਮਿਲ ਗਿਆ। ਹਾਲੇਲੂਇਆ। ਇੱਕ ਦਿਨ ਯਹੋਵਾ ਪਰਮੇਸ਼ਰ ਨੇ ਸਾਨੂੰ ਭਾਲ ਲਿਆ। ਇੱਕ ਦਿਨ ਉਹਨੇ ਸਾਨੂੰ ਸਾਡੇ ਚਿੱਕੜ ਦੇ ਖੁੱਭਣ ਵਿੱਚੋਂ ਕੱਢ ਲਿਆ। ਉਹਨੇ ਚਿੱਕੜ ਦੇ ਵਿੱਚ ਸਾਨੂੰ ਖੁੱਭਿਆਂ ਹੋਇਆਂ ਨੂੰ ਬਾਹੋਂ ਫੜ ਕੇ ਖਿੱਚ ਲਿਆ। ਉਹਨੇ ਆਪਣੇ ਆਪ ਨੂੰ ਚਿੱਕੜ ਵਿੱਚ ਨਹੀਂ ਵਾੜਿਆ। ਉਹਨੇ ਇਹ ਨਹੀਂ ਕਿਹਾ ਕਿ ਤੁਸੀਂ ਪਾਪੀ ਆ ਤੇ ਪਹਿਲਾਂ ਮੈਂ ਵੀ ਪਾਪੀ ਹੁੰਨਾ ਤੇ ਪਾਪੀ ਰਲ ਕੇ ਪਾਪ ਕਰਕੇ ਬਾਅਦ 'ਚ ਇਕੱਠੇ ਨਿਕਲਾਂਗੇ। ਉਹਨੇ ਕੀ ਕੀਤਾ? ਉਹਨੇ ਆਪ ਸਾਫ਼ ਵਸਤਰ ਲਏ, ਸਾਡੇ ਪਾਪ ਦੇ ਵਸਤਰ ਲਾਹ ਕੇ ਸਾਨੂੰ ਵੀ ਪਵਿੱਤਰ ਵਸਤਰ ਪਵਾ ਦਿੱਤੇ, ਖੁਦ ਵੀ ਪਵਿੱਤਰ ਅਤੇ ਸਾਨੂੰ ਵੀ ਪਵਿੱਤਰ ਕਰ ਲਿਆ। ਅਸੀਂ ਫਸੇ ਹੋਏ ਸੀ, ਜਕੜੇ ਹੋਏ ਸੀ ਜੰਜਾਲਾਂ ਦੇ ਵਿੱਚ, ਪਤਾ ਨਹੀਂ ਕਿੱਥੇ ਕਿੱਥੇ ਅਸੀਂ ਗੁਲਾਮੀਆਂ ਦੇ ਵਿੱਚ ਫਸੇ ਹੋਏ ਸੀ। ਉਹ ਗੁਲਾਮੀਆਂ ਜਿਹੜਾ ਸਾਨੂੰ ਲੱਗਦਾ ਸੀ ਕਿ ਹੁਣ ਸਾਡੀ ਜ਼ਿੰਦਗੀ ਦੇ ਨਾਲ ਹੀ ਜਾਣਗੀਆਂ ਤਾਂ ਟੁੱਟਣਗੀਆਂ, ਨਹੀਂ ਤਾਂ ਮਰਨ ਤੋਂ ਪਹਿਲਾਂ ਤਾਂ ਨਹੀਂ ਟੁੱਟਦੀਆਂ। ਖੁਦਾ ਨੇ ਸਾਨੂੰ ਉਹਨਾਂ ਸਾਰੀਆਂ ਗੁਲਾਮੀਆਂ ਤੋਂ ਆਜ਼ਾਦ ਕਰ ਲਿਆ। ਖੁਦਾ ਨੇ ਸਾਨੂੰ ਉਹਨਾਂ ਸਾਰੇ ਚਿੱਕੜ ਦੇ ਖੁੱਭਣ ਦੇ ਵਿੱਚੋਂ ਬਾਹਰ ਕੱਢ ਲਿਆ। ਪਰਮੇਸ਼ਰ ਨੇ ਸਾਨੂੰ ਉਹਨਾਂ ਸਾਰੇ ਬੰਧਨਾਂ, ਬਿਪਤਾ, ਪਰੇਸ਼ਾਨੀਆਂ ਤੋਂ ਆਜ਼ਾਦ ਕਰਕੇ ਸਾਨੂੰ ਆਪਣੇ ਰਾਜ ਦੇ ਲਈ ਤਿਆਰ ਕਰ ਲਿਆ। ਔਰ ਉਹਨੇ ਸਾਨੂੰ ਕੀ ਕੀਤਾ? ਆਪਣੇ ਨਾਮ ਦੇ ਲਈ ਤਿਆਰ ਕੀਤਾ। ਉਹਨੇ ਆਪਣੇ ਪ੍ਰੇਮ ਦੇ ਨਾਲ ਤਿਆਰ ਕੀਤਾ, ਆਪਣੀ ਕਿਰਪਾ ਦੇ ਨਾਲ ਸਾਨੂੰ ਭਰਪੂਰ ਕੀਤਾ, ਆਪਣੇ ਲਹੂ ਦੇ ਨਾਲ ਸਾਨੂੰ ਸ਼ੁੱਧ ਕਰਕੇ ਉਹਨਾਂ ਸਾਰੀਆਂ ਚਿ- ਚਿੰਤਾਵਾਂ, ਪਰੇਸ਼ਾਨੀਆਂ ਚੋਂ ਕੱਢ ਲਿਆ। ਕਿਉਂਕਿ ਸਾਡੇ ਵਿਰੋਧੀ ਬਾਹਲੇ ਸੀ ਤੇ ਸਾਡੇ ਲਈ ਨਿਕਲਣਾ ਬਹੁਤ ਔਖਾ ਸੀ, ਸਾਨੂੰ ਕੋਈ ਰਾਹ ਦਿਖਾਉਣ ਵਾਲਾ ਘੱਟ ਸੀ ਤੇ ਡਰਾਉਣ ਵਾਲੇ ਬਾਹਲੇ ਸੀ। ਹੁਣ ਭਾਵੇਂ ਡਰਾਉਣ ਵਾਲੇ ਬਾਹਲੇ ਸੀ, ਪਰ ਇੱਕੋ ਬਚਾਉਣ ਵਾਲਾ ਆਇਆ ਤੇ ਉਹਨੇ ਇਕੱਲੇ ਨੇ ਸਾਰਿਆਂ ਦੇ ਉੱਤੇ ਫਤਿਹ ਪਾ ਲਈ। ਹਾਲੇਲੂਇਆ। ਉਹਨੇ ਇਕੱਲੇ ਨੇ ਸਾਨੂੰ ਸਾਡੇ ਜ਼ਿੰਦਗੀ ਭਰ ਦੀਆਂ ਬਿਪਤਾਵਾਂ, ਮੁਸ਼ਕਲਾਂ, ਮੁਸੀਬਤਾਂ, ਪਰੇਸ਼ਾਨੀਆਂ ਚੋਂ ਕੱਢ ਲਿਆ। ਤਾਂ ਫਿਰ ਕੀ ਸਾਡਾ ਬਣਦਾ ਨਹੀਂ ਆ ਕਿ ਅਸੀਂ ਸ਼ਾਮ, ਸਵੇਰ ਅਤੇ ਦੁਪਹਿਰ ਉਹਦੇ ਕੋਲੇ ਪਹੁੰਚੀਏ? ਹਾਲੇਲੂਇਆ। ਕੀ ਸਾਨੂੰ ਅਧਿਕਾਰ ਨਹੀਂ ਹੈ ਇਸ ਚੀਜ਼ ਦਾ? ਕੀ ਸਾਨੂੰ ਨਹੀਂ ਚਾਹੀਦਾ ਕਿ ਜਦੋਂ ਖੁਦਾ ਨੇ ਉਸ ਵੇਲੇ ਮੈਨੂੰ ਬਚਾ ਲਿਆ ਜਿਸ ਵੇਲੇ ਮੈਨੂੰ ਕੋਈ ਉਮੀਦ ਨਹੀਂ ਸੀ, ਕੋਈ ਆਸ ਨਹੀਂ ਸੀ, ਮੇਰਾ ਕੋਈ ਬਚਾਉਣ ਵਾਲਾ ਨਹੀਂ ਸੀ, ਮੈਨੂੰ ਇੱਕ ਜ਼ਰਾ ਜਿੰਨੀ ਵੀ ਉਮੀਦ ਨਹੀਂ ਸੀ ਕਿ ਕੋਈ ਮੇਰੇ ਲਈ ਕੋਈ ਆਸ ਦੀ ਕਿਰਨ ਲੈ ਕੇ ਆਵੇ, ਪਰ ਖੁਦਾ ਨੇ ਮੈਨੂੰ ਉਸ ਵੇਲੇ ਚਿੱਕੜ ਦੇ ਖੁੱਭਣ ਦੇ ਵਿੱਚੋਂ, ਹਰ ਇੱਕ ਚਿੰਤਾ, ਬਿਪਤਾ, ਦੁਵਿਧਾ, ਪਰੇਸ਼ਾਨੀ ਦੇ ਵਿੱਚੋਂ ਬਾਹਰ ਕੱਢ ਕੇ ਮੈਨੂੰ ਬਚਾ ਲਿਆਂਦਾ ਆ। ਤਾਂ ਫਿਰ ਕੀ ਸਾਨੂੰ ਇਹ ਹੁਕਮ ਨਹੀਂ ਆ ਕਿ ਅਸੀਂ ਖੁਦਾ ਦੇ ਲਈ ਮਹਿਮਾ ਦਾ ਫਲ ਲੈ ਕੇ ਆਈਏ? ਕੀ ਸਾਨੂੰ ਇਹ ਹੁਕਮ ਨਹੀਂ ਹੈ ਕਿ ਅਸੀਂ ਪਰਮੇਸ਼ਰ ਦੇ ਰਾਜ ਦੇ ਲਈ ਤਿਆਰੀ ਕਰੀਏ? ਕੀ ਸਾਡਾ ਇਹ ਅਧਿਕਾਰ ਨਹੀਂ ਹੈ ਕਿ ਅਸੀਂ ਪਰਮੇਸ਼ਰ ਦੇ ਨਾਮ ਦੀ ਮਹਿਮਾ ਵਡਿਆਈ ਕਰੀਏ ਅਤੇ ਉਹਦੇ ਰਾਜ ਦੇ ਲਈ ਫਲ ਲੈ ਕੇ ਆਈਏ? ਕੀ ਸਾਨੂੰ ਇਹ ਚਾਹੀਦਾ ਨਹੀਂ ਕਿ ਅਸੀਂ ਸਵੇਰ, ਸ਼ਾਮ ਅਤੇ ਦੁਪਹਿਰ ਤਿੰਨੋਂ ਹੀ ਟਾਈਮ ਖੁਦਾ ਦੀ ਹਜ਼ੂਰੀ 'ਚ ਪਹੁੰਚੀਏ? ਕਹਿੰਦਾ ਮੈਂ ਜਾਵਾਂਗਾ ਤਿੰਨੋਂ ਟਾਈਮ ਖੁਦਾ ਦੀ ਹਜ਼ੂਰੀ 'ਚ, ਮੈਂ ਸ਼ਿਕਾਇਤ ਕਰਾਂਗਾ, ਮੈਂ ਹੁੰਗਾਂਗਾ। ਅਗਰ ਕੋਈ ਕਹਿੰਦਾ ਕਿ ਮੈਨੂੰ ਹਜੇ ਤੱਕ ਪਰਮੇਸ਼ਰ ਨੇ ਕੁਛ ਨਹੀਂ ਦਿੱਤਾ, ਤਾਂ ਫਿਰ ਉਹ ਤਿੰਨ ਟਾਈਮ ਸ਼ਿਕਾਇਤ ਕਰਨ ਲਈ ਹੀ ਜਾਵੇ, ਪਰ ਜਾ ਕੇ ਤਾਂ ਦੇਖੋ।
ਡਾਕਟਰ ਸਾਨੂੰ ਕੀ ਕਹਿੰਦਾ ਹੁੰਦਾ? ਆਹ ਦਵਾਈ ਇੱਕ ਹਫ਼ਤਾ ਪੂਰਾ ਖਾਣੀ ਆ ਬਿਨਾਂ ਨਾਗਾ ਪਾਏ। ਤਾਂ ਅਸੀਂ ਕੀ ਕਹਿੰਦੇ ਹੁੰਦੇ? ਇੱਕ ਵਾਰੀ ਇਹ ਦਵਾਈ ਖਾ ਕੇ ਤਾਂ ਵੇਖ, ਜੇ ਨਾ ਫਰਕ ਪਿਆ ਤਾਂ ਫੇਰ ਕਹੀਂ। ਉਸੇ ਤਰ੍ਹਾਂ ਹੁਣ ਜੇ ਖੁਦਾ ਕਹਿੰਦਾ ਵੀ ਤਿੰਨ ਟਾਈਮ ਤੂੰ ਮੇਰੀ ਹਜ਼ੂਰੀ 'ਚ ਆ, ਤੂੰ ਮੇਰੇ ਸਾਹਮਣੇ ਭਾਵੇਂ ਸ਼ਿਕਾਇਤ ਕਰ, ਭਾਵੇਂ ਰੋ, ਭਾਵੇਂ ਦੁਹਾਈ ਦੇ, ਭਾਵੇਂ ਮੰਗ, ਜੋ ਮਰਜ਼ੀ ਕਰ, ਪਰ ਐਟਲੀਸਟ ਤੂੰ ਮੇਰੇ ਕੋਲ ਤਿੰਨ ਵਾਰ ਆ ਤਾਂ ਸਹੀ, ਮੇਰੇ ਕੋਲੇ ਪਹੁੰਚ ਤਾਂ ਸਹੀ। ਮੈਂ ਤਾਂ ਉਡੀਕਦਾ ਰਹਿੰਦਾ ਕਦੋਂ ਤੂੰ ਆਏਗਾ, ਪਰ ਸ਼ਾਇਦ ਤੂੰ ਹੀ ਕੁਝ ਜ਼ਿਆਦਾ ਬਿਜ਼ੀ ਆ ਵੀ ਤੇਰੇ ਕੋਲੇ ਸਮਾਂ ਨਹੀਂ ਹੈਗਾ, ਤੂੰ ਨਹੀਂ ਪਹੁੰਚਦਾ। ਮੈਂ ਤਾਂ ਤੈਨੂੰ ਉਡੀਕਦਾ ਰਹਿਣਾ, ਮੈਂ ਤਾਂ ਉਡੀਕਦਾ ਵੀ ਤੂੰ ਕਦੋਂ ਮੇਰੇ ਕੋਲੇ ਆਵੇਂ ਤੇ ਮੈਂ ਤੇਰੀ ਆਵਾਜ਼ ਨੂੰ ਸੁਣਾਂ। ਪਰ ਤੈਨੂੰ ਸ਼ਿਕਾਇਤ ਕਰਨ ਦੇ ਲਈ ਹੀ ਟੈਕਸ ਪੈ ਰਿਹਾ ਆ, ਤੂੰ ਆਪਣੀ ਸ਼ਿਕਾਇਤ ਹੀ ਨਹੀਂ ਮੇਰੇ ਕੋਲੇ ਲੈ ਕੇ ਆ ਪਾ ਰਿਹਾ। ਤੈਨੂੰ ਕੋਈ ਪਤਾ ਹੀ ਨਹੀਂ ਲੱਗ ਰਿਹਾ ਵੀ ਤੈਨੂੰ ਕਰਨਾ ਕੀ ਚਾਹੀਦਾ ਆ। ਤੈਨੂੰ ਜ਼ਰਾ ਜਿੰਨੀ ਵੀ ਫਿਕਰ ਨਹੀਂ ਹੈਗੀ ਕਿ ਮੈਂ ਯਹੋਵਾ ਤੇਰਾ ਪਰਮੇਸ਼ਰ ਤੇਰੇ ਲਈ ਕੀ ਯੋਜਨਾ ਲੈ ਕੇ ਬੈਠਾ ਹਾਂ, ਮੈਂ ਤੈਨੂੰ ਕਿੰਨਾ ਜ਼ਿਆਦਾ ਪ੍ਰੇਮ ਕਰਦਾ ਔਰ ਮੈਂ ਤੇਰੀ ਜ਼ਿੰਦਗੀ ਕਿਸ ਹੱਦ ਤੱਕ ਬਦਲਣੀ ਚਾਹੁੰਦਾ ਹਾਂ। ਮੈਂ ਤਾਂ ਚਾਹੁੰਦਾ ਹਾਂ ਵੀ ਤੇਰੀ ਜ਼ਿੰਦਗੀ ਬਦਲ ਜੇ, ਸੁਧਰ ਜੇ, ਪਰ ਤੂੰ ਕਹਿੰਦਾ ਮੇਰੇ ਕੋਲੇ ਆਉਂਦਾ ਹੀ ਨਹੀਂ। ਕੀ ਸਾਡੇ 'ਚ ਇਹ ਕਮੀ ਨਹੀਂ ਆ ਕਿ ਅਸੀਂ ਦਿਨ ਦੇ ਤਿੰਨ ਟਾਈਮ ਆਪਣੀ ਸ਼ਿਕਾਇਤ ਲੈ ਕੇ ਵੀ ਨਹੀਂ ਜਾ ਸਕਦੇ? ਜੇ ਡਾਕਟਰ ਨੇ ਸਾਨੂੰ ਕਿਹਾ ਨਾ ਕਿ ਆਹ ਇੰਨੀ ਰਿਪੋਰਟ ਆ, ਇੰਨੇ ਦਿਨਾਂ ਬਾਅਦ ਕਰਾ ਕੇ ਮੇਰੇ ਕੋਲੇ ਆਉਣੀ ਆ, ਤੇ ਅਸੀਂ ਉਸ ਟਾਈਮ ਤੋਂ ਦੋ ਦਿਨ ਪਹਿਲਾਂ ਹੀ ਚੱਲ ਜਾਵਾਂਗੇ ਵੀ ਸਾਨੂੰ ਪਹਿਲਾਂ ਹੀ ਪਤਾ ਲੱਗ ਜੇ ਵੀ ਸਾਡੇ ਰਿਪੋਰਟ 'ਚ ਕੀ ਆਇਆ, ਰੋਗ ਕੀ ਆ, ਸਾਨੂੰ ਸਾਡੇ ਰੋਗ ਦਾ ਪਤਾ ਲੱਗ ਜੇ। ਹੁਣ ਪਰਮੇਸ਼ਰ ਨੇ ਸਾਨੂੰ ਸਾਡੇ ਰੋਗ ਦਾ ਪਤਾ ਲਾ ਦੱਸ ਦਿੱਤਾ, ਕਹਿੰਦਾ ਤੁਹਾਨੂੰ ਜੋ ਵੀ ਰੋਗ ਆ ਉਹਦੇ ਲਈ ਤੁਹਾਨੂੰ ਸਵੇਰ, ਸ਼ਾਮ ਅਤੇ ਦੁਪਹਿਰ ਤਿੰਨੋਂ ਟਾਈਮ ਮੇਰੀ ਹਜ਼ੂਰੀ 'ਚ ਆਉਣਾ ਪਏਗਾ। ਜੇ ਕੋਈ ਬਿਮਾਰ ਆ ਉਹ ਦਵਾਈ ਲੈਣ ਲਈ ਆਵੇ, ਜੇ ਕੋਈ ਦੁਖੀ ਆ ਉਹ ਸ਼ਿਕਾਇਤ ਲਾਉਣ ਲਈ ਆਵੇ, ਜਿਹੜਾ ਆਨੰਦਿਤ ਆ ਉਹ ਜੈਕਾਰੇ ਲਾਉਣ ਲਈ ਆਵੇ, ਜਿਹਨੂੰ ਸਭ ਕੁਛ ਮਿਲ ਗਿਆ ਆ ਉਹ ਧੰਨਵਾਦ ਕਰਨ ਲਈ ਆਵੇ। ਹਰ ਇੱਕ ਬੰਦਾ ਆਪਣੀ ਆਪਣੀ ਚੀਜ਼ ਨੂੰ ਲੈ ਕੇ ਤਿੰਨ ਟਾਈਮ ਮੇਰੀ ਹਜ਼ੂਰੀ 'ਚ ਆਵੇ। ਔਰ ਇਹ ਗੱਲ ਬਿਲਕੁਲ ਸੱਚੀ ਤੇ ਖਰੀ ਆ, ਨਾ ਤਾਂ ਆਨੰਦ ਵਾਲਾ ਹੀ ਤਿੰਨ ਟਾਈਮ ਪਹੁੰਚਦਾ ਆ, ਨਾ ਦੁੱਖ ਵਾਲਾ ਹੀ ਤਿੰਨ ਟਾਈਮ ਪਹੁੰਚਦਾ ਆ, ਨਾ ਰੋਣ ਵਾਲਾ ਹੀ ਤਿੰਨ ਟਾਈਮ ਪਹੁੰਚਦਾ ਆ, ਨਾ ਸ਼ਿਕਾਇਤਾਂ ਲਾਉਣ ਵਾਲਾ ਹੀ ਤਿੰਨ ਵਾਰ ਪਹੁੰਚਦਾ ਆ, ਨਾ ਧੰਨਵਾਦ ਕਰਨ ਵਾਲਾ ਹੀ ਤਿੰਨ ਵਾਰ ਪਹੁੰਚਦਾ। ਅਤੇ ਫਿਰ ਅਸੀਂ ਕਹਿ ਦਿੰਦੇ ਹਾਂ ਸਾਨੂੰ ਸੱਚੇ ਖੁਦਾ ਦੀ ਤਲਾਸ਼ ਸੀ, ਅਸੀਂ ਭਟਕਦੇ ਸੀ, ਕਿਤੇ ਸਾਨੂੰ ਸੱਚਾ ਖੁਦਾ ਮਿਲ ਜਾਵੇ ਤੇ ਅਸੀਂ ਉਹਨੂੰ ਜਾਣ ਨਾ ਦਈਏ। ਹੁਣ ਉਹ ਮਿਲ ਗਿਆ ਆ ਤੇ ਸਾਨੂੰ ਆਈਂ ਨਹੀਂ ਪਤਾ ਵੀ ਅਸੀਂ ਉਹਨੂੰ ਜਾਣ ਕੀ, ਅਸੀਂ ਉਹਨੂੰ ਪਹਿਚਾਣਿਆ ਹੀ ਨਹੀਂ ਹਜੇ। ਸਾਡੀ ਕਮੀ ਕੀ ਹੈ ਕਿ ਅਸੀਂ ਤਿੰਨ ਵਾਰ ਖੁਦਾ ਦੀ ਹਜ਼ੂਰੀ 'ਚ ਨਹੀਂ ਪਹੁੰਚਦੇ। ਜਿਸ ਦਿਨ ਅਸੀਂ ਆਪਣੀ ਇਸ ਕਮੀ ਤੋਂ ਪਾਰ ਨਿਕਲ ਜਾਵਾਂਗੇ, ਜਿਸ ਦਿਨ ਅਸੀਂ ਖੁਦਾ ਦੇ ਰਾਜ ਦੇ ਲਈ, ਇਸ ਉਹਦੇ ਭਵਨ ਦੇ ਲਈ ਤਿਆਰੀ ਕਰ ਲਵਾਂਗੇ, ਉਸ ਦਿਨ ਸੱਚਮੁੱਚ ਉਹ ਸਾਡੀ ਆਵਾਜ਼ ਸੁਣੇਗਾ। ਫਿਰ ਸਾਡੇ ਵਿਰੋਧੀ ਕਿੰਨੇ ਵੀ ਕਿਉਂ ਨਾ ਹੋ ਜਾਣ, ਉਹ ਸਾਨੂੰ ਸਾਰਿਆਂ ਤੋਂ ਛੁਡਾ ਲਏਗਾ, ਸਾਡੀ ਜਾਨ ਦਾ ਬਚਾਅ ਕਰੇਗਾ, ਸਾਡੇ ਰੂਹ ਨੂੰ ਆਨੰਦਿਤ ਕਰੇਗਾ, ਆਪਣੇ ਆਤਮਾ ਦੇ ਨਾਲ ਸਾਨੂੰ ਭਰਪੂਰ ਕਰੇਗਾ ਔਰ ਉਸ ਦਿਨ ਕਿਸੇ ਚੀਜ਼ ਦੀ ਕਮੀ ਘਟੀ ਨਾ ਹੋਵੇਗੀ। ਹਾਲੇਲੂਇਆ। ਅਸੀਂ ਸਭ ਦੇ ਸਭ ਭਰਪੂਰ ਹੋ ਜਾਵਾਂਗੇ, ਕਿਉਂ ਜੋ ਵਚਨ ਸਾਨੂੰ ਦੱਸਦਾ ਆ। ਨੈਕਸਟ ਵਚਨ ਚੋਂ ਪੜ੍ਹਦੇ ਹਾਂ ਜ਼ਬੂਰ ਪਚਵੰਜਾ ਦੀ ਬਾਈ ਔਰ ਤੇਈ ਨੰਬਰ ਆਇਤ ਨੂੰ, ਆਪਣਾ ਭਾਰ ਯਹੋਵਾ ਉੱਤੇ ਸੁੱਟ ਅਤੇ ਉਹ ਤੈਨੂੰ ਸੰਭਾਲੇਗਾ, ਉਹ ਧਰਮੀ ਨੂੰ ਕਦੇ ਨਾ ਡੋਲਣ ਦੇਵੇਗਾ। ਪਰ ਤੂੰ ਹੇ ਪਰਮੇਸ਼ਵਰ ਉਹਨਾਂ ਨੂੰ ਬਰਬਾਦੀ ਦੇ ਟੋਏ ਵਿੱਚ ਡੇਗ ਦੇਵੇਂਗਾ। ਹਤਿਆਰੇ ਅਤੇ ਕਪਟੀ ਮਨੁੱਖ ਆਪਣੀ ਅੱਧੀ ਉਮਰ ਤੱਕ ਵੀ ਨਾ ਪਹੁੰਚਣਗੇ, ਪਰ ਮੈਂ ਤੇਰੇ ਉੱਤੇ ਭਰੋਸਾ ਰੱਖਾਂਗਾ। ਹਾਲੇਲੂਇਆ।
ਹੁਣ ਵਚਨ ਸਾਨੂੰ ਦੱਸਦਾ, ਸ਼ਾਮ, ਸਵੇਰ ਅਤੇ ਦੁਪਹਿਰ ਮੈਂ ਤੇਰੇ ਹਜ਼ੂਰ ਪਹੁੰਚਾਂਗਾ। ਔਰ ਕਾਹਦੇ ਲਈ ਪਹੁੰਚਾਂਗਾ? ਜਾਂ ਤਾਂ ਸ਼ਿਕਾਇਤ ਲਾਉਣ ਲਈ, ਧੰਨਵਾਦ ਲਈ, ਸੋਗ ਲਈ, ਰੋਣ ਲਈ, ਖੁਸ਼ ਹੋਣ ਲਈ, ਜੈਕਾਰੇ ਲਾਉਣ ਲਈ, ਅਲੱਗ-ਅਲੱਗ ਹਰ ਇੱਕ ਦੇ ਵਿਸ਼ੇ ਆ। ਔਰ ਵਚਨ 'ਚ ਲਿਖਿਆ, ਅਗਰ ਤੂੰ ਤਿੰਨੋਂ ਟਾਈਮ ਖੁਦਾ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਆਪਣਾ ਸਾਰਾ ਭਾਰ ਉਹਦੇ ਉੱਤੇ ਸੁੱਟ ਦਵੇਂ। ਅਗਰ ਸਾਨੂੰ ਦੁੱਖ ਆ ਤਾਂ ਦੁੱਖ ਦਾ ਭਾਰ ਖੁਦਾ ਤੇ ਸਿੱਟ ਦਿਓ। ਅਗਰ ਸਾਨੂੰ ਚਿੰਤਾ ਆ ਤਾਂ ਚਿੰਤਾ ਦਾ ਭਾਰ ਉਹਦੇ ਤੇ ਸਿੱਟ ਦਿਓ। ਸਾਡੇ ਘਰਾਂ 'ਚ ਲੜਾਈ ਕਲੇਸ਼ ਆ ਤਾਂ ਉਹ ਚਿੰਤਾ ਉਹਦੇ ਹੱਥਾਂ 'ਚ ਸਿੱਟ ਦਿਓ। ਸਾਡੇ ਘਰਾਂ 'ਚ ਕਰਜ਼ ਆ ਤਾਂ ਉਹਨੂੰ ਕਹੋ ਵੀ ਪਰਮੇਸ਼ਰ, ਮੈਂ ਸਾਰਾ ਕਰਜ਼ ਤੇਰੇ ਉੱਤੇ ਸੌਂਪਦੀ ਹਾਂ। ਆਪਣੀ ਹਰ ਉਹ ਚੀਜ਼ ਜਿਹੜੀ ਤੁਹਾਨੂੰ ਦੁੱਖ ਦਿੰਦੀ ਆ, ਖੁਦਾ ਦੇ ਹੱਥਾਂ 'ਚ ਸੌਂਪ ਦਿਓ। ਤਾਂ ਕਹਿੰਦਾ ਜਦੋਂ ਤੁਸੀਂ ਸਾਰਾ ਭਾਰ ਉਹਦੇ ਤੇ ਸਿੱਟ ਦੋਗੇ ਤਾਂ ਉਹ ਤੁਹਾਨੂੰ ਸੰਭਾਲੇਗਾ। ਹਾਲੇਲੂਇਆ। ਜਦੋਂ ਅਸੀਂ ਆਪਣਾ ਕਰਜ਼ ਕਿਸੇ ਇਨਸਾਨ ਨੂੰ ਦੇਵਾਂਗੇ ਤਾਂ ਉਹ ਇਨਸਾਨ ਕਦੇ ਨਹੀਂ ਉਠਾਏਗਾ, ਪਰ ਜਦੋਂ ਅਸੀਂ ਆਪਣਾ ਕਰਜ਼ ਖੁਦਾ ਦੇ ਹੱਥਾਂ ਤੇ ਉਠਾਵਾਂਗੇ, ਖੁਦਾ ਨੂੰ ਦੇ ਦੇਵਾਂਗੇ, ਆਪਣਾ ਭਾਰ ਖੁਦਾ ਤੇ ਸਿੱਟ ਕੇ ਬੇਫਿਕਰ ਹੋ ਜਾਵਾਂਗੇ, ਤਾਂ ਉਹ ਉਠਾ ਲਵੇਗਾ, ਉਹ ਸਾਨੂੰ ਸੰਭਾਲ ਲਵੇਗਾ, ਉਹ ਸਾਨੂੰ ਸਿੱਧਿਆਂ ਕਰੇਗਾ, ਸਾਨੂੰ ਨਵੇਂ ਰਾਸਤੇ ਵਿਖਾਵੇਗਾ, ਸਾਨੂੰ ਇੱਕ ਨਵੀਂ ਉਮੀਦ ਦੇਵੇਗਾ, ਸਾਨੂੰ ਆਪਣੇ ਰੌਸ਼ਨੀ, ਆਪਣੇ ਚਾਨਣ ਦੇ ਨਾਲ ਭਰਪੂਰ ਕਰੇਗਾ। ਉਹ ਸਾਨੂੰ ਕਦੇ ਵੀ ਡੋਲਣ ਨਾ ਦੇਵੇਗਾ। ਹਾਲੇਲੂਇਆ। ਵਚਨ 'ਚ ਲਿਖਿਆ ਕਿ ਉਹ ਧਰਮੀ ਨੂੰ ਕਦੇ ਵੀ ਡੋਲਣ ਨਾ ਦੇਵੇਗਾ, ਕਿਉਂਕਿ ਧਰਮੀ ਜਿਹੜਾ ਆ ਉਹ ਪਰਮੇਸ਼ਰ ਦੇ ਰਾਜ ਦੇ ਵਿੱਚ ਉੱਤਮ ਕਰਕੇ ਮੰਨਿਆ ਜਾਵੇਗਾ। ਉਹਦੀ ਜਿਹੜੀ ਚਾਲ ਚੱਲਣ ਆ, ਉਹਦੀਆਂ ਸੋਚਾਂ ਨੇ, ਉਹ ਖੁਦਾ ਉਹਨਾਂ ਨੂੰ ਪਸੰਦ ਕਰਦਾ ਆ। ਔਰ ਸਾਡਾ ਚਾਲ ਚੱਲਣ ਕਿਹੋ ਜਿਹਾ ਆ? ਅਸੀਂ ਇੱਕ ਟਾਈਮ ਪੁਕਾਰਿਆ, ਦੋ ਟਾਈਮ ਸਾਨੂੰ ਆਲਸ ਆ ਗਿਆ, ਜਾਂ ਸਾਡੇ ਘਰ 'ਚ ਚਿੰਤਾ ਬਹੁਤ ਹੈ ਜੀ, ਸਾਥੋਂ ਇੱਕ ਵਾਰੀ ਵੀ ਪ੍ਰੇਅਰ ਨਹੀਂ ਹੁੰਦੀ, ਤਾਂ ਐਸੇ ਧਰਮੀ ਨਹੀਂ ਅਸੀਂ। ਲਾਈਕ ਸਾਡਾ ਐਸਾ ਚਾਲ ਚੱਲਣਾ, ਫਿਰ ਅਸੀਂ ਧਰਮੀ ਨਹੀਂ ਆ। ਸਾਨੂੰ ਵਹਿਮ ਆ ਵੀ ਅਸੀਂ ਧਰਮੀ ਆ, ਅਸੀਂ ਧਰਮੀ ਨਹੀਂ ਆ, ਅਸੀਂ ਸਿਰਫ ਸੰਸਾਰਿਕ ਅਤੇ ਚਿੰਤਿਤ ਲੋਕ ਆ। ਔਰ ਜਿਹੜੇ ਖੁਦਾ ਦੇ ਲੋਕ ਹੁੰਦੇ ਨੇ ਉਹ ਚਿੰਤਾ ਆਪ ਨਹੀਂ ਉਠਾਉਂਦੇ, ਉਹ ਖੁਦਾ ਤੇ ਦੇ ਦਿੰਦੇ ਆ। ਜਿਹੜੇ ਸੰਸਾਰ ਦੇ ਲੋਕ ਨੇ ਉਹ ਆਪਣਾ ਬੋਝ ਆਪ ਚੱਕਦੇ ਆ, ਪਰ ਜਿਹੜੇ ਧਰਮੀ ਲੋਕ ਨੇ ਉਹਨਾਂ ਦਾ ਬੋਝ ਉਹਨਾਂ ਦਾ ਪਰਮੇਸ਼ਰ ਚੱਕਦਾ ਆ। ਹਾਲੇਲੂਇਆ। ਕਹਿੰਦਾ ਪਰ ਹੇ ਪਰਮੇਸ਼ਰ, ਉਹਨਾਂ ਨੂੰ ਤੂੰ ਬਰਬਾਦੀ ਦੇ ਟੋਏ 'ਚ ਡੇਗੇਗਾ। ਜਿਹੜੇ ਕਪਟੀ ਮਨੁੱਖ ਆ, ਜਿਹੜੇ ਹਤਿਆਰੇ ਮਨੁੱਖ ਆ, ਜਿਹੜੇ ਘਮੰਡੀ ਨੇ, ਜਿਹੜੇ ਆਪਣੀ ਸਮਝ ਬੁੱਧ ਤੇ ਭਰੋਸਾ ਰੱਖਦੇ ਆ, ਪਰਮੇਸ਼ਰ ਉਹਨਾਂ ਸਾਰਿਆਂ ਨੂੰ ਡੇਗ ਦੇਵੇਗਾ, ਉਹ ਉੱਠਣਗੇ ਨਹੀਂ। ਔਰ ਕਹਿੰਦਾ ਉਹਨਾਂ ਦੀ ਉਮਰ ਅੱਧੀ ਵੀ ਨਹੀਂ ਹੋਏਗੀ। ਹੁਣ ਸੰਸਾਰਿਕ ਮੌਤ ਦੀ ਗੱਲ ਨਹੀਂ ਹੋ ਰਹੀ ਇੱਥੇ, ਇੱਥੇ ਹੋ ਰਹੀ ਆ ਉਸ ਉਮਰ ਦੀ ਗੱਲ, ਉਸ ਜੀਵਨ ਦੀ ਗੱਲ ਜਿਹੜਾ ਸਵਰਗ ਰਾਜ ਦਾ ਜੀਵਨ ਆ। ਇੱਕ ਧਰਮੀ ਮਨੁੱਖ ਹੈ, ਇੱਕ ਵਿਸ਼ਵਾਸੀ ਮਨੁੱਖ ਆ। ਇੱਕ ਧਰਮੀ ਆ, ਉਹਨੂੰ ਪਤਾ ਮੈਂ ਸਵਰਗ 'ਚ ਪੱਕਾ ਜਾਵਾਂਗਾ। ਇੱਕ ਵਿਸ਼ਵਾਸੀ ਮਨੁੱਖ ਆ, ਉਹਦੇ ਕੋਲੇ ਮੌਕਾ ਆ ਕਿ ਉਹ ਕਿਤੇ ਨਾ ਕਿਤੇ ਤੌਬਾ ਕਰ ਲੇਗਾ ਤੇ ਕਿਤੇ ਨਾ ਕਿਤੇ ਤਾਂ ਉਹ ਸਵਰਗ ਦੇ ਰਾਜ ਦੇ ਲਈ ਫਲ ਲੈ ਹੀ ਆਵੇਗਾ। ਪਰ ਜਿਹੜਾ ਹਥਿਆਰਾ, ਜਿਹੜਾ ਕਪਟੀ ਆ, ਉਹਦੇ ਕੋਲੇ ਅੱਧਾ ਪਰਸੈਂਟ ਵੀ ਚਾਂਸ ਹੈ ਨਹੀਂ ਕਿ ਉਹ ਜੀਵਨ ਤੱਕ ਪਹੁੰਚ ਵੀ ਜਾਵੇ, ਉਹਨੂੰ ਜੀਵਨ ਦਾ ਅਸਲੀ ਮਤਲਬ ਤੱਕ ਵੀ ਨਹੀਂ ਪਤਾ। ਤਾਂ ਵਚਨ ਸਾਨੂੰ ਦੱਸਦਾ ਆ ਵੀ ਜਿਹੜੇ ਕਪਟੀ ਆ, ਜਿਹੜੇ ਮਨੁੱਖ ਹਥਿਆਰੇ ਨੇ, ਜਿਹੜੇ ਪਾਪ ਵਿੱਚ ਨੇ, ਜਿਹੜੇ ਆਪਣੀ ਬੁੱਝ ਸਮਝ 'ਤੇ ਜ਼ਿਆਦਾ ਭਰੋਸਾ ਰੱਖਦੇ ਆ, ਜਿਹੜੇ ਆਪਣੇ ਬੋਝ ਆਪ ਉਠਾਉਂਦੇ ਆ, ਜਿਹੜੇ ਪਰਮੇਸ਼ਰ ਨੂੰ ਤੁੱਛ ਜਾਣਦੇ ਆ, ਉਹ ਠੋਕਰ ਖਾਣਗੇ, ਉਹ ਬਰਬਾਦੀ ਦੇ ਟੋਏ 'ਚ ਡਿੱਗਣਗੇ, ਉਹ ਆਪਣੀ ਅੱਧੀ ਉਮਰ 'ਤੇ ਵੀ ਨਾ ਪਹੁੰਚਣਗੇ। ਪਰ ਜੋ ਧਰਮੀ ਆ, ਜਿਹੜਾ ਤਿੰਨ ਟਾਈਮ ਖੁਦਾ ਕੋਲੇ ਭਾਵੇਂ ਸ਼ਿਕਾਇਤ ਲੈ ਕੇ ਹੀ ਜਾਂਦਾ, ਪਰ ਜਾਂਦਾ ਜ਼ਰੂਰ ਆ।
ਉਹ ਕਹਿੰਦਾ ਜਿਹਦਾ ਭਰੋਸਾ ਯਹੋਵਾ ਤੇ ਆ, ਯਹੋਵਾ ਉਹਨੂੰ ਸੰਭਾਲ ਲਵੇਗਾ, ਉਹ ਕਦੇ ਡੋਲਣਗੇ ਨਹੀਂ, ਉਹ ਧਾਰਮਿਕਤਾ ਦੇ ਰਾਹ ਤੇ ਚੱਲਣਗੇ, ਉਹ ਥੱਕਣਗੇ ਨਹੀਂ, ਉਹ ਰੱਜ ਕੇ ਖਾਣਗੇ, ਉਹਨਾਂ ਨੂੰ ਕਦੇ ਥੋੜ ਨਹੀਂ ਹੋਵੇਗੀ। ਉਹ ਕਰਜ਼ੇ 'ਚ ਬੇਸ਼ੱਕ ਹੋਣਗੇ ਪਰ ਚਿੰਤਾ 'ਚ ਨਹੀਂ ਹੋਣਗੇ। ਉਹ ਪਰਮੇਸ਼ਰ 'ਚ ਹਰ ਵੇਲੇ ਆਨੰਦਿਤ ਹੋਣਗੇ ਕਿਉਂਕਿ ਉਹ ਜਾਣਦੇ ਆ ਕਿ ਪਰਮੇਸ਼ਰ ਸਾਡਾ ਬੋਝ ਚੱਕਣ ਵਾਲਾ ਪਰਮੇਸ਼ਰ ਆ। ਹਾਲੇਲੂਇਆ। ਇਸ ਲਈ ਕਿਸੇ ਗੱਲ ਦੀ ਚਿੰਤਾ ਨਾ ਕਰੋ, ਹਰ ਹਾਲ ਦੇ ਵਿੱਚ, ਹਰ ਗੱਲ ਦੇ ਵਿੱਚ ਆਪਣੀਆਂ ਅਰਦਾਸਾਂ, ਆਪਣੀਆਂ ਬੇਨਤੀਆਂ ਲੈ ਕੇ ਖੁਦਾ ਦੇ ਹਜ਼ੂਰ ਪਹੁੰਚੋ, ਕਿਉਂਕਿ ਖੁਦਾ ਨੂੰ ਸਾਡਾ ਫਿਕਰ ਆ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਖੁਦਾ ਦੇ ਅੱਗੇ ਵਾਅਦਾ ਕਰਾਂਗੇ ਕਿ ਪਰਮੇਸ਼ਰ, ਭਾਵੇਂ ਮੈਂ ਦੁੱਖ 'ਚ ਹੋਵਾਂ, ਭਾਵੇਂ ਆਨੰਦ 'ਚ ਹੋਵਾਂ, ਮੈਂ ਦਿਨ ਦੇ ਤਿੰਨੋਂ ਹੀ ਪਹਿਰ ਤੇਰੀ ਹਜ਼ੂਰੀ 'ਚ ਪਹੁੰਚਾਂਗਾ। ਮੈਂ ਤੇਰੇ ਵਚਨ ਪ੍ਰਾਰਥਨਾ ਨੂੰ ਸੁਣਾਂਗਾ, ਜੁੜਾਂਗਾ, ਕਰਾਂਗਾ ਔਰ ਮੈਂ ਤੇਰੇ ਰਾਜ ਦੇ ਲਈ ਮਹਿਮਾ ਦਾ ਫਲ ਲੈ ਕੇ ਆਵਾਂਗਾ। ਮੈਂ ਤੇਰੇ ਤੇ ਭਰੋਸਾ ਰੱਖਾਂਗਾ ਤੇ ਤੂੰ ਮੈਨੂੰ ਕਦੇ ਡੋਲਣ ਨਾ ਦੇਵੇਂਗਾ। ਹਾਲੇਲੂਇਆ। ਤਾਂ ਉਸ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਦੇ ਹਜ਼ੂਰ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਤਾਰੀਫ, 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 ਤਾਰੀਫ ਕਰਦੇ ਹਾਂ। ਮਹਾਨ ਖੁਦਾਵੰਦ, ਸਾਮਰਥੀ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਹਾਂ ਪ੍ਰਭੂ ਜੀ। ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ ਪਿਆਰੇ ਖੁਦਾਵੰਦ, ਅੱਜ ਦੇ ਦਿਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ। ਅੱਜ ਦੇ ਦਿਨ ਦੀ ਕਿਰਪਾ ਲਈ ਤੁਹਾਡਾ ਸ਼ੁਕਰ ਕਰਦੇ ਹਾਂ, ਧੰਨਵਾਦ ਕਰਦੇ ਮਹਾਨ ਖੁਦਾਵੰਦ। ਤੁਸੀਂ ਦਇਆ ਦੇ ਸਾਗਰ ਔਰ ਅਤਿ ਪਵਿੱਤਰ ਪਰਮੇਸ਼ਰ ਹੋ ਖੁਦਾਵੰਦ। ਤੁਸੀਂ ਦਇਆ ਕਰਨ ਵਾਲੇ ਪਵਿੱਤਰ ਔਰ ਸਾਮਰਥੀ ਪਿਆਰੇ ਪ੍ਰਭੂ ਹੋ ਖੁਦਾ ਜੀ। ਤੁਸੀਂ ਆਪਣੇ ਰਹਿਮ, ਆਪਣੇ ਫਜ਼ਲ, ਆਪਣੀ ਕਿਰਪਾ ਦੇ ਨਾਲ ਸਾਨੂੰ ਭਰਪੂਰ ਕਰਨ ਵਾਲੇ ਖੁਦਾ ਹੋ ਮਹਾਨ ਖੁਦਾਵੰਦ। ਆਪਣੇ ਰਹਿਮ ਦੇ ਦੁਆਰਾ ਸਾਡੀ ਮਦਦ ਕਰੋ, ਸਹਾਇਤਾ ਕਰੋ, ਦਇਆ ਕਰੋ, ਪਵਿੱਤਰ ਕਰੋ ਪਿਆਰੇ ਖੁਦਾਵੰਦਾ। ਤੁਸੀਂ ਦਇਆ ਕਰਨ ਵਾਲੇ ਹੋ ਪਿਤਾ ਜੀ, ਸਾਡੇ ਸਭ ਦੇ ਉੱਤੇ ਦਇਆ ਕਰਨਾ ਮਹਾਨ ਖੁਦਾਵੰਦ। ਤੁਸੀਂ ਕਿਰਪਾ ਤੇ ਦਇਆ ਦੇ ਭਰਪੂਰ ਪਰਮੇਸ਼ਰ ਹੋ। ਧੰਨਵਾਦ ਮੇਰੇ ਮਹਾਨ ਖੁਦਾ, ਜੋ ਦਿਨ ਦੇ ਤਿੰਨ ਚਾਰ ਪਹਿਰ ਤੁਸੀਂ ਸਾਨੂੰ ਦਿੱਤੇ ਪ੍ਰਭੂ ਜੀ, ਔਰ ਤੁਸੀਂ ਸਾਡੀ ਮਦਦ ਕਰਨਾ ਮਹਾਨ ਖੁਦਾਵੰਦ ਕਿ ਅਸੀਂ ਦਿਨ ਦੇ ਚਾਰੋਂ ਹੀ ਪਹਿਰ ਤੁਹਾਡੀ ਹਜ਼ੂਰੀ 'ਚ ਪਹੁੰਚੀਏ ਖੁਦਾਵੰਦ। ਅੱਧੀ ਰਾਤ ਦੇ ਵੇਲੇ ਵੀ ਅਸੀਂ ਉੱਠ ਕੇ ਤੁਹਾਡੀ ਦੁਆ ਕਰੀਏ, ਦਿਨ ਦੇ ਚੜ੍ਹਦੇ ਸਵੇਰ ਦੇ ਨਾਲ ਵੀ ਤੁਹਾਡਾ ਧੰਨਵਾਦ ਕਰੀਏ, ਦੁਪਹਿਰ ਦੇ ਵੇਲੇ ਵੀ ਤੁਹਾਡੀ ਹਜ਼ੂਰੀ 'ਚ ਪਹੁੰਚੇ ਖੁਦਾ, ਰਾਤ ਦੇ ਵੇਲੇ ਵੀ ਤੁਹਾਡਾ ਧੰਨਵਾਦ ਕਰੀਏ, ਸ਼ਾਮ ਦੇ ਵੇਲੇ ਵੀ ਤੁਹਾਡਾ ਸ਼ੁਕਰਾਨਾ ਕਰੀਏ, ਹਰ ਹਾਲ ਦੇ ਨਾਲ ਤੁਹਾਡੇ ਨਾਲ ਕਨੈਕਟ ਰਹੀਏ ਪਿਤਾ, ਹਰ ਸਮੇਂ ਤੁਹਾਡੇ ਨਾਮ ਦੇ ਧੰਨਵਾਦੀ ਅਤੇ ਸ਼ੁਕਰਗੁਜ਼ਾਰ ਰਹੀਏ ਪ੍ਰਭੂ ਜੀ, ਕਿਉਂਕਿ ਸੱਚਮੁੱਚ ਤੁਸੀਂ ਦਇਆ ਦੇ ਸਾਗਰ ਔਰ ਅਤਿ ਪਵਿੱਤਰ ਪਰਮੇਸ਼ਰ ਹੋ ਖੁਦਾਵੰਦ। ਤੁਹਾਡਾ ਰਹਿਮ, ਤੁਹਾਡਾ ਫਜ਼ਲ, ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਜੋ ਸਾਡੇ ਨਾਲ ਆ ਖੁਦਾਵੰਦ। ਧੰਨਵਾਦ ਕਰਦੇ ਮੇਰੇ ਮਹਾਨ ਸਾਮਰਥੀ ਖੁਦਾ, ਜੋ ਤੁਸੀਂ ਸਾਨੂੰ ਕੱਲਿਆਂ ਨਹੀਂ ਛੱਡਿਆ ਪ੍ਰਭੂ ਜੀ। ਤੁਸੀਂ ਸਾਨੂੰ ਚੁਣਿਆ, ਸਾਨੂੰ ਰਚਿਆ, ਸਾਨੂੰ ਘੜਿਆ, ਸਾਨੂੰ ਬਣਾਇਆ ਤੇ ਸਾਨੂੰ ਸਾਜਿਆ ਖੁਦਾਵੰਦ। ਤੁਹਾਡਾ ਪ੍ਰੇਮ ਜੋ ਸਾਡੇ ਨਾਲ ਆ ਖੁਦਾ, ਅਸੀਂ ਤੁਹਾਡੇ ਇਸ ਮਹਾਨ ਦਾਨ ਦੇ ਲਈ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ। ਜੋ ਤੁਸੀਂ ਕਿਰਪਾ ਕਰਨ ਵਾਲੇ ਅਤਿ ਪਵਿੱਤਰ ਸਾਮਰਥੀ ਖੁਦਾਵੰਦ ਹੋ ਪ੍ਰਭੂ ਜੀ, ਤੁਹਾਡਾ ਧੰਨਵਾਦ ਔਰ ਸ਼ੁਕਰ ਕਰਦੇ ਪ੍ਰਭੂ ਜੀ। ਜੋ ਤੁਸੀਂ ਰਹਿਮ ਕਰਨ ਵਾਲੇ ਹੋ ਪ੍ਰਭੂ ਯਹੋਵਾ, ਸਾਡੀ ਮਦਦ ਕਰੋ ਕਿ ਅਸੀਂ ਦਿਨ ਦੇ ਹਰ ਇੱਕ ਪਹਿਰ ਦੇ ਵਿੱਚ ਆਪਣੇ ਦੁੱਖ, ਮੁਸੀਬਤ, ਪਰੇਸ਼ਾਨੀਆਂ, ਆਨੰਦ ਅਤੇ ਧੰਨਵਾਦ ਨੂੰ ਲੈ ਕੇ ਤੁਹਾਡੀ ਹਜ਼ੂਰੀ 'ਚ ਪਹੁੰਚੀਏ ਖੁਦਾਵੰਦ। ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਪਿਤਾ ਪਰਮੇਸ਼ਰ ਦੇ ਨਾਮ ਨੂੰ ਮਹਿਮਾ ਦੇਣ ਵਾਲੇ ਹੋਈਏ। ਸਾਡੀ ਜ਼ਿੰਦਗੀ ਦਾ ਹਰ ਇੱਕ ਪਲ ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦੇਣ ਵਾਲਾ ਹੋਵੇ ਖੁਦਾ। ਅਸੀਂ ਪਰਮੇਸ਼ਰ ਦੇ ਰਾਜ ਦੇ ਵੱਲ ਵਧੀਏ ਪਿਤਾ ਪਰਮੇਸ਼ਰ।
ਸਾਡਾ ਸਭ ਦਾ ਪੁਕਾਰਨਾ ਪਵਿੱਤਰ ਭਵਨ ਦੇ ਵਿੱਚ ਕਬੂਲ ਕੀਤਾ ਜਾਵੇ ਖੁਦਾਵੰਦ। ਅਸੀਂ ਤੁਹਾਡੇ ਰਾਜ ਦੇ ਲਈ ਫਲ ਲੈ ਕੇ ਆਈਏ ਖੁਦਾਵੰਦ। ਸਾਡੀ ਜ਼ਿੰਦਗੀਆਂ ਵਿੱਚ ਤੁਹਾਡੇ ਨਾਮ ਦੀ ਮਹਿਮਾ ਔਰ ਵਡਿਆਈ ਹੋਵੇ ਖੁਦਾਵੰਦ। ਅਸੀਂ ਪਵਿੱਤਰ ਪਰਮੇਸ਼ਰ ਦੇ ਹਜ਼ੂਰ ਆਪਣੇ ਪਵਿੱਤਰ ਭੇਟਾਂ ਨੂੰ ਲੈ ਕੇ ਜਾਈਏ ਪ੍ਰਭੂ ਜੀ। ਅਸੀਂ ਸਭ ਦੇ ਸਭ ਮਿਲ ਕੇ ਖੁਦਾਵੰਦ ਤੁਹਾਡੀ ਦਇਆ, ਕਿਰਪਾ, ਭਲਾਈ, ਭਰਪੂਰੀ ਨੂੰ ਸਵਰਗ ਰਾਜ 'ਚ ਮੰਗਦੇ ਖੁਦਾ। ਹਰ ਇੱਕ ਜਨ, ਹਰ ਇੱਕ ਜਾਨ ਨੂੰ ਤੁਹਾਡੇ ਲਹੂ 'ਚ ਬਲੇਸ ਕਰਦੇ ਹਾਂ। ਅੱਜ ਨੇ ਜੋ ਵੀ ਚਿੰਤਾ, ਦੁੱਖ, ਪਰੇਸ਼ਾਨੀ ਵਿੱਚ ਬੈਠੇ ਨੇ ਖੁਦਾ, ਇਹਨਾਂ ਦੀਆਂ ਸਾਰੀਆਂ ਚਿੰਤਾਵਾਂ, ਪਰੇਸ਼ਾਨੀਆਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਪ੍ਰਭੂ ਜੀ। ਤੁਹਾਡੇ ਤਾਕਤਵਰ ਹੱਥਾਂ ਦੇ ਵਿੱਚ ਇਹਨਾਂ ਨੂੰ ਬਲੈਸ ਕਰਦੇ ਖੁਦਾਵੰਦ। ਸਾਰੇ ਬੋਝ ਨੂੰ ਅੱਜ ਤੁਹਾਡੇ ਹੱਥਾਂ ਵਿੱਚ ਸੌਂਪਦੇ ਖੁਦਾ, ਅੱਜ ਇਹਨਾਂ ਦਾ ਕਰਜ਼ੇ ਦਾ ਬੋਝ, ਲੜਾਈ, ਕਲੇਸ਼, ਬੰਧਨਾਂ ਦਾ ਬੋਝ ਖੁਦਾਵੰਦ, ਦੁੱਖ, ਮੁਸੀਬਤ, ਪਰੇਸ਼ਾਨੀਆਂ ਦਾ ਬੋਝ ਖੁਦਾਵੰਦ, ਸਾਰੀਆਂ ਬਿਮਾਰੀਆਂ ਦਾ ਬੋਝ ਅੱਜ ਤੁਸੀਂ ਉਠਾ ਲਓ ਖੁਦਾ। ਅੱਜ ਤੁਸੀਂ ਇਹਨਾਂ ਨੂੰ ਸੰਭਾਲੋ ਪ੍ਰਭੂ ਜੀ। ਤੁਸੀਂ ਇਹਨਾਂ ਦੀਆਂ ਲੋੜਾਂ ਜ਼ਰੂਰਤਾਂ ਨੂੰ ਪੂਰੀਆਂ ਕਰੋ ਪਿਆਰੇ ਖੁਦਾਵੰਦ। ਸੱਚਮੁੱਚ ਤੁਸੀਂ ਕਿਹਾ ਕਿ ਜਦੋਂ ਮੈਨੂੰ ਪੁਕਾਰੇਗਾ ਤਾਂ ਮੈਂ ਉਹਦੀ ਆਵਾਜ਼ ਨੂੰ ਸੁਣਾਂਗਾ। ਸੱਚਮੁੱਚ ਅੱਜ ਇਹਨਾਂ ਦੀ ਆਵਾਜ਼ ਨੂੰ ਤੁਸੀਂ ਸੁਣੋ, ਭਾਵੇਂ ਖੁਦਾਵੰਦ ਇਹਨਾਂ ਦੇ ਵੈਰੀ ਅਤੇ ਵਿਰੋਧੀ ਕਿੰਨੇ ਵੀ ਜ਼ਿਆਦਾ ਕਿਉਂ ਨਾ ਹੋਣ, ਪਰ ਤੁਸੀਂ ਸਾਰਿਆਂ ਦੇ ਉੱਤੇ ਫਤਿਹਮੰਦ ਕਰਨ ਵਾਲੇ ਪਰਮੇਸ਼ਰ ਹੋ। ਤੁਸੀਂ ਇਹਨਾਂ ਨੂੰ ਫਤਿਹਮੰਦ ਕਰਨਾ, ਬਲੈਸ ਕਰਨਾ, ਆਸ਼ੀਸ਼ਿਤ ਕਰਨਾ ਖੁਦਾ। ਹਰ ਇੱਕ ਘਰ ਪਰਿਵਾਰ ਦੇ ਉੱਤੇ ਤੁਹਾਡੀ ਕਿਰਪਾ ਨੂੰ ਮੰਗਦੇ ਆ, ਜ਼ਿੰਦਾ ਲਹੂ ਚ ਬਲੈਸ ਕਰਦੇ ਹੋਏ ਪਿਆਰੇ ਪ੍ਰਭੂ ਜੀ। ਦੁਆ ਕਰਦੇ ਉਹਨਾਂ ਸਾਰੇ ਭੈਣਾਂ ਭਾਈਆਂ ਦੇ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੀ ਪਵਿੱਤਰ ਹਜ਼ੂਰੀ ਦੇ ਵਿੱਚ ਭੇਜੇ ਨੇ ਖੁਦਾਵੰਦ। ਦੁਆ ਕਰਦੇ ਮਹਾਨ ਖੁਦਾਵੰਦ ਤੁਹਾਡੀ ਬੇਟੀ ਰਜੀਆ ਲਈ ਪਿਤਾ ਪਰਮੇਸ਼ਰ, ਜੋ ਵੀ ਇਹ ਭੈਣ ਬਹੁਤ ਜ਼ਿਆਦਾ ਕਮਜ਼ੋਰ ਨੇ ਖੁਦਾ, ਇਹਨਾਂ ਦੀ ਚੰਗੀ ਸਿਹਤ ਹੋਣ ਵਿੱਚ ਇਹਨਾਂ ਦੀ ਮਦਦ ਕਰੋ, ਇਹਨਾਂ ਦੀ ਫਿਜ਼ੀਕਲੀ ਗਰੋਥ ਹੋਣ 'ਚ ਇਹਨਾਂ ਦੀ ਮਦਦ ਕਰੋ ਖੁਦਾ। ਜੋ ਵੀ ਇਹਨਾਂ ਦਾ ਦਿਮਾਗ ਇੱਧਰ ਉੱਧਰ ਭਟਕ ਰਿਹਾ ਪਿਤਾ, ਇਹਨਾਂ ਦੇ ਮਨ ਨੂੰ ਸਥਿਰ ਕਰੋ ਖੁਦਾਵੰਦ। ਰਾਣੀ ਲਈ ਦੁਆ ਕਰਦੇ ਖੁਦਾਵੰਦ, ਇਸ ਭੈਣ ਨੂੰ, ਪੂਰੇ ਪਰਿਵਾਰ ਨੂੰ ਚੰਗੀ ਸਿਹਤ ਨਾਲ ਬਲੈਸ ਕਰੋ, ਸਾਰੇ ਰੋਗ, ਬੰਧਨ, ਬਿਮਾਰੀਆਂ, ਪੀੜਾਂ ਤੋਂ ਆਜ਼ਾਦ ਕਰੋ। ਰਾਕੇਸ਼ ਲਈ ਦੁਆ ਕਰਦੇ ਖੁਦਾਵੰਦ, ਇਹਨਾਂ ਦੀ ਮੈਰਿਜ ਦੇ ਬੰਦ ਰਾਸਤੇ ਯਿਸੂ ਨਾਮ ਦੇ ਵਿੱਚ ਖੁੱਲ੍ਹ ਜਾਣ ਖੁਦਾਵੰਦ। ਬਲਜਿੰਦਰ ਸਿੰਘ ਲਈ ਦੁਆ ਕਰਦੇ ਖੁਦਾ, ਪੂਰੇ ਘਰ ਪਰਿਵਾਰ ਨੂੰ ਬਰਕਤ ਅਤੇ ਆਸ਼ੀਸ਼ ਦੇਣਾ ਖੁਦਾਵੰਦ। ਹਰ ਇੱਕ ਘਰ ਦੇ ਮੈਂਬਰ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਬਲੈਸ ਕਰਨਾ ਪਿਆਰੇ ਪ੍ਰਭੂ ਜੀ। ਨਰਿੰਦਰ ਕੌਰ ਲਈ ਦੁਆ ਕਰਦੇ ਖੁਦਾਵੰਦ, ਜੋ ਇਹਨਾਂ ਦੀ ਬਾਡੀ ਵਿੱਚ ਜਕੜਿਆ ਨਾ ਖੁਦਾ, ਹਰ ਤਰ੍ਹਾਂ ਦੀ ਜਕੜਨ, ਪੀੜਾ ਇਹਨਾਂ ਦੀ ਜ਼ਿੰਦਗੀ ਚੋਂ ਰੱਦ ਹੋ ਜਾਣ, ਕੈਂਸਲ ਹੋ ਜਾਣ ਪਿਆਰੇ ਖੁਦਾ। ਇਹ ਅੱਜ ਹੀ ਤੁਹਾਡੇ ਰਾਜ ਵਿੱਚ ਵਧਣ ਅਤੇ ਤੁਹਾਡੀ ਕਿਰਪਾ ਦੇ ਲਈ ਇਸਤੇਮਾਲ ਕੀਤੇ ਜਾਣ। ਮਨਜੋਤ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਨਾਨ ਬਲੀਵਰ ਨੇ ਖੁਦਾ, ਇਹਨਾਂ ਦੇ ਮਨ ਨੂੰ ਬਦਲੋ ਪਿਤਾ, ਤਾਂ ਜੋ ਤੁਹਾਡੇ ਨਾਮ ਤੇ ਵਿਸ਼ਵਾਸ ਕਰਨ ਵਾਲੇ ਹੋ ਜਾਣ ਅਤੇ ਇਹ ਜਾਣ ਲੈਣ ਕਿ ਯਹੋਵਾ ਹੀ ਸੱਚਾ ਤੇ ਜਿਉਂਦਾ ਪਰਮੇਸ਼ਰ ਆ। ਗਗਨਦੀਪ ਲਈ ਦੁਆ ਕਰਦੇ ਖੁਦਾਵੰਦ, ਜੋ ਇਹਨਾਂ ਨੂੰ ਜੌਬ ਤੋਂ ਕੱਢ ਦਿੱਤਾ ਗਿਆ ਖੁਦਾਵੰਦ, ਇਹ ਜਿਸ ਵੀ ਜੌਬ ਤੇ ਜਾਣਾ ਚਾਹੁੰਦੇ ਨੇ ਖੁਦਾ, ਉਸ ਜੌਬ ਤੇ ਫਿਰ ਤੋਂ ਇਹਨਾਂ ਨੂੰ ਬੁਲਾ ਲਿਆ ਜਾਵੇ ਖੁਦਾਵੰਦ। ਹਰਮਿੰਦਰ ਕੌਰ ਲਈ ਦੁਆ ਕਰਦੇ ਹਾਂ, ਹਰ ਤਰ੍ਹਾਂ ਦਾ ਕਰਜ਼ ਇਸ ਭੈਣ ਦੀ ਜ਼ਿੰਦਗੀ ਚੋਂ ਦੂਰ ਹੋ ਜਾਵੇ ਪ੍ਰਭੂ ਜੀ। ਹਰਪ੍ਰੀਤ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਇਹ ਲੋਨ ਲੈਣਾ ਚਾਹੁੰਦੇ ਨੇ ਖੁਦਾ, ਇਹਨਾਂ ਦੇ ਲੋਨ ਨੂੰ ਪਾਸ ਹੋਣ 'ਚ ਇਹਨਾਂ ਦੀ ਮਦਦ ਕਰਨਾ। ਲਕਸ਼ ਲਈ ਦੁਆ ਕਰਦੇ ਖੁਦਾਵੰਦ, ਹਰ ਤਰ੍ਹਾਂ ਦਾ ਨਸ਼ਾ ਇਹਨਾਂ ਦੀ ਜ਼ਿੰਦਗੀ ਚੋਂ ਜਾਂਦਾ ਰਹੇ ਖੁਦਾਵੰਦ। ਆਕਾਸ਼ ਲਈ ਦੁਆ ਕਰਦੇ ਪਿਆਰੇ ਪ੍ਰਭੂ ਜੀ, ਹਰ ਤਰ੍ਹਾਂ ਦੀ ਸਕਿਨ ਐਲਰਜੀ ਇਹਨਾਂ ਦੀ ਜ਼ਿੰਦਗੀ ਚੋਂ ਕੈਂਸਲ ਔਰ ਦੂਰ ਹੋ ਜਾਵੇ ਪਿਤਾ। ਹਰਮੰਦਰ ਸਿੰਘ ਲਈ ਦੁਆ ਕਰਦੇ ਖੁਦਾਵੰਦ, ਹਰ ਤਰ੍ਹਾਂ ਦਾ ਕਰਜ਼ ਇਹਨਾਂ ਦੀ ਜ਼ਿੰਦਗੀ ਚੋਂ ਦੂਰ ਹੋ ਜਾਵੇ ਖੁਦਾ, ਇਹਨਾਂ ਦੀਆਂ ਪੈਸੇ ਦੀਆਂ ਲੋੜਾਂ ਜ਼ਰੂਰਤਾਂ ਨੂੰ ਪੂਰੀਆਂ ਕਰੋ। ਅਰੀਕਾ ਲਈ ਦੁਆ ਕਰਦੇ ਖੁਦਾਵੰਦ, ਜੋ ਇਹ ਭੈਣ ਪ੍ਰੈਗਨੈਂਟ ਨੇ ਖੁਦਾਵੰਦ, ਇਸ ਭੈਣ ਨੂੰ ਬੇਬੀ ਬॉय ਦੇ ਨਾਲ ਬਲੈਸ ਕਰਨਾ ਪਿਆਰੇ ਖੁਦਾਵੰਦ। ਸੁਖਪ੍ਰੀਤ ਸਿੰਘ ਲਈ ਦੁਆ ਕਰਦੇ ਹਾਂ, ਜੋ ਇਹ ਭਰਾ ਨਸ਼ਾ ਕਰਦੇ ਨੇ ਖੁਦਾ, ਚੰਗੀ ਸਿਹਤ ਨਾਲ ਬਲੈਸ ਕਰੋ ਖੁਦਾ। ਪੂਰੇ ਪਰਿਵਾਰ ਦੇ ਮਨ 'ਚ ਆਪਣੇ ਵਿਸ਼ਵਾਸ ਨੂੰ ਪੈਦਾ ਕਰੋ, ਹਰ ਤਰ੍ਹਾਂ ਦੇ ਨਸ਼ੇ ਤੋਂ ਇਸ ਭਰਾ ਨੂੰ ਆਜ਼ਾਦ ਕਰੋ ਪ੍ਰਭੂ ਜੀ।
ਸਾਬੀ ਲਈ ਦੁਆ ਕਰਦੇ ਖੁਦਾ, ਜੋ ਘਰ ਛੱਡ ਕੇ ਚਲੇ ਗਏ ਨੇ, ਖੁਦਾਵੰਦ ਇਹਨਾਂ ਨੂੰ ਇਹਨਾਂ ਦੇ ਘਰ ਵਿੱਚ ਵਾਪਸ ਆਉਣ 'ਚ ਇਹਨਾਂ ਦੀ ਮਦਦ ਕਰੋ। ਇਹਨਾਂ ਦੇ ਫਾਦਰ ਨੂੰ ਬਲੈਸ ਕਰੋ ਖੁਦਾ, ਹਰ ਤਰ੍ਹਾਂ ਦੀ ਨਸ਼ੇ ਦੀ ਸਪਿਰਿਟ ਉਹਨਾਂ ਦੀ ਜ਼ਿੰਦਗੀ 'ਚੋਂ ਜਾਂਦੀ ਰਹੇ। ਨਜ਼ੀਰ ਮਸੀਹ ਲਈ ਦੁਆ ਕਰਦੇ ਖੁਦਾਵੰਦ, ਹਰ ਤਰ੍ਹਾਂ ਦੀ ਕਮਰ ਦਰਦ ਇਹਨਾਂ ਦੀ ਜ਼ਿੰਦਗੀ 'ਚੋਂ ਇਸ ਸਮੇਂ ਦੂਰ ਹੋ ਜਾਵੇ ਖੁਦਾਵੰਦ। ਲਖਵੀਰ ਸਿੰਘ ਲਈ ਦੁਆ ਕਰਦੇ ਖੁਦਾਵੰਦ, ਜੋ ਵੀ ਇਹਨਾਂ ਦਾ ਪੈਸਾ ਕਿਸੇ ਵੀ ਜਗ੍ਹਾ ਤੇ ਰੁਕਿਆ ਹੋਇਆ ਪਿਆਰੇ ਪ੍ਰਭੂ ਜੀ, ਇਸ ਰੁਕੇ ਹੋਏ ਧਨ ਨੂੰ ਇਹਨਾਂ ਦੀ ਜ਼ਿੰਦਗੀ 'ਚ ਰਿਲੀਜ਼ ਕਰਦੇ ਖੁਦਾਵੰਦ। ਔਰ ਜੇ ਘਰ ਬਣਾ ਰਹੇ ਨੇ ਪਿਤਾ, ਇਹਨਾਂ ਦੇ ਘਰ ਦੇ ਕਾਰੋਬਾਰ ਵਿੱਚ ਆਉਣ ਵਾਲੀਆਂ ਸਾਰੀਆਂ ਲੋੜਾਂ ਜ਼ਰੂਰਤਾਂ ਨੂੰ ਤੁਸੀਂ ਪੂਰੀਆਂ ਕਰਨਾ ਖੁਦਾਵੰਦ, ਕਿਸੇ ਵੀ ਭਲੀ ਵਸਤੂ ਦੀ ਕਮੀ ਘਟੀ ਨਾ ਆਵੇ ਪ੍ਰਭੂ ਜੀ। ਮਨਪ੍ਰੀਤ ਕੌਰ ਅਤੇ ਜੋਤੀ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਇਹਨਾਂ ਦੇ ਪੂਰੇ ਪਰਿਵਾਰਾਂ ਨੂੰ ਬਰਕਤ ਅਤੇ ਆਸ਼ੀਸ਼ ਦੇਣਾ, ਵਚਨਾਂ ਦੇ ਗਹਿਰੇ ਗਹਿਰੇ ਭੇਤਾਂ ਨਾਲ ਬਲੈਸ ਕਰਨਾ, ਆਪਣੇ ਆਤਮਾ ਤੇ ਵਚਨ ਪ੍ਰਾਰਥਨਾ ਦੇ ਵਿੱਚ ਬਣੇ ਰਹਿਣ 'ਚ ਇਹਨਾਂ ਦੀ ਮਦਦ ਕਰਨਾ ਖੁਦਾ। ਔਰ ਇਹ ਸਭ ਦੇ ਸਭ ਖੁਦਾਵੰਦ ਤੁਹਾਡੇ ਸਵਰਗ ਦੇ ਰਾਜ ਦੀ ਤਿਆਰੀ ਕਰਨ ਪਿਤਾ ਪਰਮੇਸ਼ਰ, ਵਚਨ ਪ੍ਰਾਰਥਨਾ ਵਿੱਚ ਬਹੁਤਾਇਤ ਨਾਲ ਬਰਕਤ ਔਰ ਆਸ਼ੀਸ਼ ਦੇਣਾ। ਦੁਆ ਕਰਦੇ ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਅਤੇ ਤੇਲ ਦੇ ਲਈ ਪਿਤਾ ਪਰਮੇਸ਼ਰ, ਜਿਨ੍ਹਾਂ ਵੀ ਘਰਾਂ ਨੇ ਜਲ ਅਤੇ ਤੇਲ ਤੁਹਾਡੀ ਹਜ਼ੂਰੀ 'ਚ ਰੱਖੇ ਨੇ, ਇਹਨਾਂ ਜਲ ਤੇਲ ਨੂੰ ਤੁਹਾਡੇ ਜ਼ਿੰਦਾ ਲਹੂ 'ਚ ਬਲੈਸ ਕਰਦੇ ਨੇ ਖੁਦਾਵੰਦ। ਅੱਜ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਹੈ ਪ੍ਰਭੂ ਜੀ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਤੇ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਹੈ ਪਿਤਾ ਪਰਮੇਸ਼ਰ। ਅੱਜ ਤੋਂ ਇਹ ਜ਼ਿੰਦਾ ਲਹੂ ਨੂੰ ਜਦ ਵੀ ਘਰ ਦੇ ਕੋਨੇ-ਕੋਨੇ ਤੇ ਲਗਾਇਆ ਜਾਵੇ, ਘਰ ਦਾ ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ। ਸਾਰੇ ਹੀ ਰੋਗ, ਬੰਧਨ, ਬਿਮਾਰੀਆਂ ਯੀਸ਼ੂ ਨਾਮ ਦੇ ਵਿੱਚ ਨਾਸ਼, ਭਸਮ, ਖਤਮ ਹੋ ਜਾਣ ਖੁਦਾਵੰਦ। ਤੁਹਾਡੀ ਦਇਆ, ਕਿਰਪਾ, ਭਲਾਈ ਭਰਪੂਰੀ ਸਦਾ ਤੋਂ ਲੈ ਕੇ ਸਦਾ ਤੱਕ ਇਹਨਾਂ ਦੀਆਂ ਜ਼ਿੰਦਗੀਆਂ 'ਚ ਬਣੀ ਰਵੇ ਖੁਦਾਵੰਦ। ਤੁਹਾਡੇ ਪ੍ਰੇਮ ਦੇ ਵਸੀਲੇ ਇਹਨਾਂ ਨੂੰ ਆਜ਼ਾਦ ਕਰਦੇ ਹਾਂ, ਤੁਹਾਡੇ ਲਹੂ ਦੀਆਂ ਵਾੜਾਂ ਇਹਨਾਂ ਦੇ ਚਾਰ ਚੁਫੇਰੇ ਲਗਾਉਂਦੇ ਪਿਆਰੇ ਖੁਦਾਵੰਦ। ਇਸ ਜ਼ਿੰਦਾ ਲਹੂ ਨੂੰ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਬਲੈਸ ਕਰਦੇ ਪਿਆਰੇ ਪਿਤਾ, ਇਸ ਪ੍ਰਾਰਥਨਾ ਨੂੰ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।